ਬਾਹਰਲਾ ਦੁਨੀਆਦਾਰੀ ਦਾ ਹਨੇਰਾ ਅੰਦਰ ਨੂੰ ਸਕੂਨ ਦਿੰਦਾ ਹੈ। ਦੁਨੀਆਦਾਰੀ ਦੀ ਰੋਸ਼ਨੀ ਇਹ ਅੰਦਰ ਨੂੰ ਦੁਖੀ ਕਰਦੀ ਹੈ। ਦੁਨੀਆਦਾਰੀ ਦੇ ਕੰਮ ਕਰਨ ਦੇ ਲਈ ਦਿਨ ਦਾ ਦਿਨ ਦੀ ਰੋਸ਼ਨੀ ਬੜੀ ਚੰਗੀ ਹੈ। ਹੁਣ ਜੇ ਦਿਨੇ ਹਨੇਰਾ ਹੀ ਹੋਇਆ ਰਵੇ, ਦੁਨੀਆਦਾਰੀ ਦੇ ਕੰਮ ਨਹੀਂ ਹੋ ਸਕਦੇ। ਤੇ ਪਰ ਤੇ ਅਧਿਆਤਮਿਕ ਦੀ ਕਮਾਈ ਕਰਨ ਦੇ ਲਈ ਰਾਤ ਦਾ ਹਨੇਰਾ ਚੰਗਾ ਹੈ। ਉਦੋਂ ਸਾਰੇ ਲੋਕ ਸ਼ਾਂਤ ਹੋ ਜਾਂਦੇ ਆ, ਕੋਈ ਪੰਛੀ ਦੀ ਆਵਾਜ਼ ਨਹੀਂ ਆਉਂਦੀ, ਕਿਸੇ ਸਾਧਨ ਦੀ ਆਵਾਜ਼ ਨਹੀਂ ਆਉਂਦੀ। ਜਿੰਨੀਆਂ ਆਵਾਜ਼ਾਂ ਜ਼ਿਆਦਾ ਆਪਣੇ ਕੰਨਾਂ 'ਚ ਪਈ ਜਾਂਦੀਆਂ, ਉਨਾ ਹੀ ਆਪਣੀ ਇਕਾਗਰਤਾ ਘਟਦੀ ਜਾਣੀ ਹੈ। ਜਿੰਨੇ ਰੌਲੇ ਰੱਪੇ ਘੱਟ ਪੈਣਗੇ, ਉਨੀ ਇਕਾਗਰਤਾ ਜ਼ਿਆਦਾ। ਮਹਾਰਾਜ ਨੇ ਅੰਮ੍ਰਿਤ ਵੇਲੇ ਕਿਉਂ ਕਿਹਾ? ਅੰਮ੍ਰਿਤ ਵੇਲੇ ਕਦੇ ਉੱਠ ਕੇ ਦੇਖੋ, ਜਦੋਂ ਆਪਾਂ ਕਹਤਾ ਮੈਂ ਗੁਰੂ ਘਰੇ ਜਾਣਾ, ਉਦੋਂ ਪਰੇਸ਼ਾਨੀਆਂ ਭੁੱਲ ਜਾਂਦੀਆਂ ਕੁਝ ਟਾਈਮ ਦੇ ਲਈ। ਇਹ ਹੈ ਅੰਮ੍ਰਿਤ ਵੇਲੇ ਦਾ ਪ੍ਰਤਾਪ। ਉਦੋਂ ਸਾਡੇ ਸਿਰ ਦੇ ਉੱਤੇ ਕੋਈ ਭਾਰ ਨਹੀਂ ਹੁੰਦਾ। ਜਿਵੇਂ ਜਿਵੇਂ ਦਿਨ ਚੜ੍ਹਦਾ ਜਾਣਾ, ਉਵੇਂ ਉਵੇਂ ਭਾਰ ਪੈਂਦਾ ਜਾਣਾ ਸਿਰ ਦੇ ਉੱਤੇ। ਹਜੇ ਮੈਂ ਉੱਥੇ ਵੀ ਜਾਣਾ, ਉੱਥੇ ਵੀ ਜਾਣਾ, ਆਹ ਵੀ ਕੰਮ ਰਹਿੰਦਾ ਹਜੇ, ਆਹ ਵੀ ਕੰਮ ਕਰਨਾ ਰਹਿੰਦਾ ਹਜੇ ਕਰਨ ਵਾਲਾ। ਜਦੋਂ ਹਨੇਰਾ ਹੋ ਜਾਵੇ ਰਾਤ ਨੂੰ, ਉਦੋਂ ਭਾਵੇਂ ਜਿੱਡਾ ਮਰਜ਼ੀ ਕੰਮ ਪਿਆ ਹੋਵੇ, ਬੰਦਾ ਕਹਿੰਦਾ ਉਹ ਛੱਡ ਖੜਾ, ਸਾਰਾ ਦਿਨ ਕੰਮ ਹੀ ਕੀਤਾ, ਕੋਈ ਨਹੀਂ ਹੁਣ ਕੱਲ੍ਹ ਨੂੰ ਦੇਖਾਂਗੇ, ਹੁਣ ਹਨੇਰਾ ਹੋ ਗਿਆ, ਪੈ ਜਾਓ ਹੁਣ। ਰਾਤ ਦਾ ਹਨੇਰਾ ਸ਼ਾਂਤੀ ਦੇਣ ਵਾਲਾ, ਤਾਂ ਕਰਕੇ ਮਹਾਰਾਜ ਕਹਿੰਦੇ ਸਾਰਿਆਂ ਤੋਂ ਪਹਿਲਾਂ ਕਾਰਜ ਤਾਂ ਇਹ ਕਰੇ ਵੀ ਅੰਮ੍ਰਿਤ ਵੇਲੇ ਦੀ ਮਹਾਨਤਾ ਇਸ ਕਰਕੇ ਹੈ ਵੀ ਅੰਮ੍ਰਿਤ ਵੇਲਾ ਸ਼ਾਂਤੀ ਦਾ ਮਾਹੌਲ ਹੁੰਦਾ ਅੰਮ੍ਰਿਤ ਵੇਲੇ। ਇਸ ਕਰਕੇ ਮਹਾਰਾਜ ਕਹਿੰਦੇ ਪਹਿਲਾਂ ਤਾਂ ਅੰਮ੍ਰਿਤ ਵੇਲਾ ਤਾਂ ਕਿਹਾ ਹੈ। ਫਿਰ ਕਹਿੰਦੇ ਉੱਠ ਕੇ ਕਰੇ ਕੀ, ਇਸ਼ਨਾਨ ਕਰੇ।